ਸਰਕਾਰ ਵਪਾਰੀ ਮਿਲਣੀ ਦੇ ਤਹਿਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਠਾਨਕੋਟ ਪਹੁੰਚੇ। ਉੱਥੇ ਉਹਨਾਂ ਨੇ ਵਪਾਰੀਆਂ ਨਾਲ ਗੱਲਬਾਤ ਕੀਤੀ ਤੇ ਇਹ ਵੀ ਕਿਹਾ ਕਿ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ। ਜੇਕਰ ਅਸੀਂ ਜਦੋਂ ਚੋਣਾਂ ਹੁੰਦੀਆਂ ਨੇ, ਵੋਟਾਂ ਹੁੰਦੀਆਂ ਨੇ, ਤਾਂ ਵੋਟਾਂ ਮੰਗਣ ਵਾਸਤੇ ਤੁਹਾਡੇ ਘਰ ਘਰ ਪਹੁੰਚਦੇ ਹਾਂ, ਤਾਂ ਫਿਰ ਤੁਹਾਡੀ ਸਮੱਸਿਆ ਦੇ ਹੱਲ ਵਾਸਤੇ ਅਸੀਂ ਤੁਹਾਡੇ ਸ਼ਹਿਰ, ਤੁਹਾਡੀ ਗਲੀਆਂ ਤੱਕ ਕਿਉਂ ਨਹੀਂ ਪਹੁੰਚ ਸਕਦੇ? ਉਹਨਾਂ ਨੇ ਕਿਹਾ ਕਿ ਜੇਕਰ ਚੰਦਰਯਾਨ ਸ਼੍ਰੀ ਹਰੀਕੋਟਾ ਤੋਂ ਕੰਟਰੋਲ ਹੋ ਸਕਦਾ ਹੈ, ਤਾਂ ਫਿਰ ਪਠਾਨਕੋਟ ਦੇ ਵਪਾਰੀਆਂ ਨੂੰ ਚੰਡੀਗੜ੍ਹ ਹੀ ਆਪਣੇ ਕੰਮ ਕਰਾਉਣ ਲਈ ਕਿਉਂ ਆਉਣਾ ਪਵੇ? ਅੱਜ ਕੱਲ੍ਹ ਈ ਗਵਰਨੈਂਸ ਦਾ ਜ਼ਮਾਨਾ ਹੈ ਤੇ ਤੁਸੀਂ ਈ ਪੋਰਟਲ ਦੇ ਰਾਹੀਂ, ਪੰਜਾਬ ਸਰਕਾਰ ਦੀ ਵੈਬਸਾਈਟਸ ਬਣੀਆਂ ਨੇ, ਹਰ ਤਰ੍ਹਾਂ ਦੀ ਜਿਹੜੀ ਸਮੱਸਿਆ ਦਾ ਹੱਲ ਹੈ, ਨਿਪਟਾਰਾ ਉੱਥੋਂ ਕਰਵਾ ਸਕਦੇ ਹੋ। ਉਹਨਾਂ ਨੇ ਕਿਹਾ ਕਿ ਵਪਾਰੀ ਵਰਗ ਸਾਡੇ ਤੋਂ 2 ਯੂਨਿਟ ਬਿਜਲੀ ਮੰਗ ਰਹੇ ਨੇ, ਅਸੀਂ 3 ਯੂਨਿਟ ਦਿੰਨੇ ਆ, ਬਸ਼ਰਤੇ ਤੁਸੀਂ ਪੰਜਾਬ ਦੀ ਨੌਜਵਾਨੀ ਨੂੰ, ਮੁੰਡੇ ਕੁੜੀਆਂ ਨੂੰ ਆਪਣੇ ਇੱਥੇ ਫੈਕਟਰੀਆਂ 'ਚ, ਇੰਡਸਟਰੀਆਂ 'ਚ ਕੰਮ ਤਾਂ ਦੇਵੋ। ਉਹਨਾਂ ਨੇ ਕਿਹਾ ਕਿ ਬਿਲਕੁਲ ਵੀ ਕਿਸੇ ਵੀ ਗੱਲ ਦਾ ਤੁਸੀਂ ਸੰਕੋਚ ਨਹੀਂ ਕਰਨਾ ਹੈ। ਮੈਂ ਪਠਾਨਕੋਟ ਆਇਆ ਹੋਇਆ, ਸਰਕਾਰ ਵਪਾਰੀ ਮਿਲਣੀ ਹੋ ਰਹੀ ਹੈ, ਇਸ ਮਿਲਣੀ ਨੂੰ ਕੋਈ ਬਹੁਤਾ ਅਫੀਸ਼ੀਅਲ ਨਾ ਸਮਝੋ। ਮੈਂ ਤੁਹਾਡਾ ਆਪਣਾ ਹੀ ਬੱਚਾ, ਤੁਹਾਡਾ ਆਪਣਾ ਹੀ ਪੁੱਤ ਹਾਂ। ਜੇਕਰ ਅਸੀਂ ਤੁਹਾਡੇ ਕੋਲ ਆਏ ਹਾਂ ਤਾਂ ਤੁਹਾਡੀ ਹਰ ਸਮੱਸਿਆ ਦਾ ਹੱਲ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਤੁਸੀਂ ਸਿਰਫ ਵਪਾਰੀ ਵਰਗ ਨੇ ਆਪਣੀ ਸਮੱਸਿਆਵਾਂ ਦੱਸਣੀਆਂ ਨੇ। ਈ ਗਵਰਨੈਂਸ ਹੈ, ਈ ਪੋਰਟਲ ਨੇ, ਹਰ ਤਰ੍ਹਾਂ ਦੇ ਹੱਲ ਹੋ ਜਾਂਦੇ ਨੇ। ਪਰ ਜੇਕਰ ਤੁਸੀਂ ਕਦੀ ਵੀ Vote ਪਾਉਣੀ ਹੈ ਤਾਂ ਹਮੇਸ਼ਾ ਇੱਕ ਚੰਗੀ ਨੀਅਤ ਵਾਲੇ ਇਮਾਨਦਾਰ ਲੀਡਰ ਨੂੰ Vote ਪਾਉਣੀ ਹੈ। ਪਾਰਟੀ ਕੋਈ ਵੀ ਹੋਵੇ, ਲੀਡਰ ਕੋਈ ਵੀ ਹੋਵੇ, ਪਰ ਹੋਵੇ ਚੰਗਾ, ਜਿਹੜਾ ਪੰਜਾਬ ਸੂਬੇ ਦਾ ਭਲਾ ਸੋਚਦਾ ਹੋਵੇ, ਤਾਂ ਕਿ ਪੰਜਾਬ ਆਉਣ ਵਾਲੇ ਸਮੇਂ 'ਚ ਹੋਰ ਤਰੱਕੀ ਕਰੇ ਤੇ ਮੁੜ ਰੰਗਲਾ ਪੰਜਾਬ ਬਣੇ।